ਚੌੜੀ ਪੱਤੀ ਵਾਲੇ ਨਦੀਨਾਂ ਦਾ ਜਮਾ ਫੂਸ ਬਣਾਤਾ, ਜਿਵੇਂ ਜਮਾ ਧੂੰਆਂ ਕੱਢਤਾ ਬਈ ਨਦੀਨਾਂ ਦਾ। ਤੁਸੀਂ ਚੈੱਕ ਕਰੋ, ਤੁਹਾਡੀ ਫਾਰਮਰ ਨਾਲ ਹੀ ਗੱਲ ਕਰਾਉਂਦੇ ਆ, ਆਜੋ ਸਿੱਧੀ ਗੱਲਬਾਤ ਫਾਰਮਰ ਨਾਲ ਕਰਾਉਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਕੀ ਨਾਮ ਹੈ ਜੀ?
ਹਰਦੀਪ ਸਿੰਘ ਜੀ।
ਪਿੰਡ ਕਿਹੜਾ ਜੀ?
ਰੱਲੀ ਜੀ।
ਤੇ ਮੋਬਾਈਲ ਨੰਬਰ ਕਿੰਨਾ ਜੀ?
ਚੁਰਾਨਵੇਂ ਸੱਤ ਸੌ ਬਿਆਸੀ ਅਠੱਤੀ ਚਾਰ ਸੌ ਸਤਾਰਾਂ।
ਠੀਕ ਹੈ ਜੀ, ਤੇ ਜ਼ਿਲ੍ਹਾ ਕਿਹੜਾ ਆਪਣਾ ਜੀ?
ਮਾਨਸਾ।
ਕਿਹੜੀ ਦਵਾਈ ਤੁਸੀਂ ਵਰਤੀ ਹੈ ਜਿਹੜੇ ਆਹ ਤੁਹਾਡੇ ਨਦੀਨ ਸਾਰੇ ਮਾਰੇ ਪਏ ਨੇ?
ਆਪਾਂ ਆਪਾਂ ਨੇ ਬਾਈ ਪਿਕਸਾਰੋ ਕਰੀ ਸੀਗੀ ਤੇ ਇਹਦੇ ਵਿੱਚ ਉਹ ਪਾਈ ਸੀ ਆਪਣੀ ਐਕਸਲ ਦਵਾਈ ਤੇ ਟੌਪਿਕ।
ਠੀਕ ਹੈ ਜੀ। ਐਕਸਲ ਟੌਪ ਦਾ।
ਹਾਂ, ਇਹ ਸਵਾ ਕੁ ਕਿੱਲੇ ਤੇ ਸ਼ੀਸ਼ੀ ਪਾਈ ਆਪਾਂ ਨੇ।
ਠੀਕ ਹੈ ਜੀ।
ਵਧੀਆ ਰਿਜ਼ਲਟ ਹੈ, ਕੋਈ ਕਣਕ ਨੂੰ ਧੱਕਾ ਨਹੀਂ।
ਠੀਕ ਹੈ, ਕਿੰਨੇ ਦਿਨ ਹੋ ਗਏ ਦਵਾਈ ਕਰੀ ਨੂੰ ਜੀ?
ਦਸ ਤੋਂ ਬਾਰਾਂ ਦਿਨ ਹੋ ਗਏ ਗੱਲ।
ਦਸ ਤੋਂ ਬਾਰਾਂ ਦਿਨ ਹੋ ਗਏ।
ਹਾਂ,
ਦਵਾਈ ਤੁਸੀਂ ਅਹ, ਕਾਹਦੇ ਕਿਹੜੇ ਤਰੀਕੇ ਨਾਲ ਕਰੀ ਹੈ, ਕਾਹਦੇ ਨਾਲ ਕਰੀ ਸੀ?
ਢੋਲੀਆਂ ਨਾਲ।
ਢੋਲੀਆਂ ਨਾਲ। ਕਿੰਨੇ ਖੇ ਕਿੰਨੇ ਖੇਤ ਦੇ ਵਿੱਚ ਕਰੀ ਹੈ?
ਅਹ ਆਪਾਂ ਨੇ ਤੀਹ ਤੋਂ ਪੈਂਤੀ ਕਿੱਲਿਆਂ ਦੇ ਵਿੱਚ ਕਰੀ।
ਠੀਕ ਹੈ, ਉਧਰ ਵੀ ਤੁਹਾਡੇ ਸਾਰੇ ਕਿਤੇ ਵਧੀਆ ਰਿਜ਼ਲਟ ਹੈ?
ਹਾਂ, ਸਾਰੇ ਹੀ ਵਧੀਆ।
ਠੀਕ ਹੈ ਜੀ, ਹੋਰ ਕਿਸਾਨ ਭਰਾਵਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਵਧੀਆ ਦਵਾਈ ਹੈ, ਵਧੀਆ ਰਿਜ਼ਲਟ ਹੈ ਇਹਦਾ, ਵਰਤੋ।
ਠੀਕ ਹੈ, ਦਸ ਬਾਰਾਂ ਦਿਨ ਹੋ ਗਏ ਦਵਾਈ ਕਰੀ ਨੂੰ। ਤੇ ਓਕੇ ਜੀ, ਧੰਨਵਾਦ ਜੀ। ਆ ਤੁਹਾਨੂੰ ਨਦੀਨ ਦਿਖਾ ਦਿੰਦੇ ਹਾਂ ਜੀ। ਓਕੇ।